ਦੋਸਤੋ, ਜਾਨਵਰਾਂ ਦੇ ਵੀ ਦਿਲ ਹੁੰਦਾ ਤੇ ਇਨਸਾਨ ਜਦੋਂ ਸਮਝ ਲੈਣ ਜਾਨਵਰਾਂ ਨੂੰ ਤਾਂ ਬੜੀ ਵਫਾਦਾਰੀ ਦੇ ਨਾਲ ਜਿਹੜਾ ਆਪਣਾ ਰਿਸ਼ਤਾ ਨਿਭਾਉਂਦੇ ਆ। ਰਿਸ਼ਤਾ ਦੇਖ ਲਓ ਤੁਸੀਂ ਕਿਸ ਤਰੀਕੇ ਦੇ ਨਾਲ ਇੱਕ ਗਊ ਜਿਹੜੀ ਆ ਦੁਕਾਨਦਾਰ ਦੇ ਨਾਲ ਉਹ ਰਿਸ਼ਤਾ, ਉਹ ਪਿਆਰ ਮੁਹੱਬਤ ਦਾ ਰਿਸ਼ਤਾ। ਪਹਿਲਾਂ ਤਾਂ ਵੀਡੀਓ ਨਾਲ ਨਾਲ ਚੱਲ ਰਹੀ ਹੈ, ਤੁਹਾਡਾ ਦਿਲ ਜਿੱਤ ਲੇਗੀ ਦੋਸਤੋ ਇਹ ਵੀਡੀਓ, ਕਿਉਂਕਿ ਇਸ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਵੀ ਇੱਕ ਗਊ ਇੱਕ ਦੁਕਾਨਦਾਰ ਦੇ ਕੋਲ ਬੜੇ ਪਿਆਰ ਦੇ ਨਾਲ ਕੁਝ ਮੰਗ ਰਹੀ ਹੈ ਤੇ ਦੁਕਾਨਦਾਰ ਜਿਹੜਾ ਆਪਣਾ ਕੰਮ ਵੀ ਕਰ ਰਿਹਾ ਤੇ ਨਾਲ ਨਾਲ ਉਸ ਨੂੰ ਪਤਾ ਲੱਗ ਗਿਆ ਵੀ ਇਹ ਗਊ ਕੁਝ ਖਾਣ ਦੇ ਲਈ ਮੰਗ ਰਹੀ ਹੈ, ਤਾਂ ਉਸਨੇ ਆਪਣੇ ਟੋਕਰੀ ਦੇ ਵਿੱਚੋਂ ਫਰੂਟ ਜਿਹੜਾ ਉਸ ਨੂੰ ਖਾਣ ਦੇ ਲਈ ਦਿੱਤਾ। ਪਹਿਲਾਂ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿੰਨੇ ਵੀ ਜਿਹੜੇ ਆ ਜਾਨਵਰਾਂ ਨੂੰ ਪਿਆਰ ਕਰਦੇ ਆ ਜਾਂ ਗਊ ਮਾਤਾ ਬਾਰੇ ਸਮਝਦੇ ਆ ਤਾਂ ਕਮੈਂਟਾਂ ਦੇ ਵਿੱਚ ਜੈ ਗਊ ਮਾਤਾ ਜ਼ਰੂਰ ਲਿਖ ਦਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਦੋਸਤੋ। ਆਹ ਦੇਖੋ, ਵੀਡੀਓ ਨਾਲ ਨਾਲ ਚੱਲ ਰਹੀ ਹੈ, ਬੜੀ ਪਿਆਰੀ ਵੀਡੀਓ ਹੈ, ਜਿਸ ਦੇ ਵਿੱਚ ਦੇਖੋ ਤੁਸੀਂ ਗਊ ਕਿਵੇਂ ਦੁਕਾਨਦਾਰ ਕੋਲੇ ਖੜੀ ਆ ਤੇ ਉਸ ਨੂੰ ਜਿਹੜਾ ਪਿਆਰ ਦੇ ਨਾਲ ਦੱਸ ਰਹੀ ਆ ਵੀ ਮੈਨੂੰ ਕੁਝ ਖਾਣ ਦੇ ਲਈ ਦੇ ਦੇ। ਤਾਂ ਉਸਨੇ ਵੀ ਬੜਾ ਸਮਝਿਆ ਦੁਕਾਨਦਾਰ ਨੇ ਨਾ, ਇਨਸਾਨੀਅਤ ਹੁੰਦੀ ਹੈ, ਕਿਉਂਕਿ ਵਿਰਲੇ ਹੁੰਦੇ ਨੇ, ਵੱਖਰੇ ਹੁੰਦੇ ਜਿਹੜੇ ਇਨਸਾਨੀਅਤ ਸਮਝਦੇ ਹੁੰਦੇ ਆ। ਜਿਹੜੇ ਇਨਸਾਨੀਅਤ ਸਮਝਦੇ ਆ ਉਹ ਹਰ ਇੱਕ ਜੀਵ ਨੂੰ, ਜੰਤੂ ਨੂੰ ਸਮਝਦੇ ਨੇ ਵੀ ਉਹਨਾਂ ਦੇ ਵਿੱਚ ਵੀ ਦਿਲ ਹੁੰਦਾ। ਤਾਂ ਇਸ ਦੁਕਾਨਦਾਰ ਨੇ ਦੇਖਿਆ, ਸਮਝਿਆ ਕਿ ਇਸ ਗਊ ਨੂੰ ਚਾਹੀਦਾ ਕੀ ਆ। ਉਸ ਨੇ ਜਿਹੜਾ ਆਪਣਾ ਕੰਮ ਕਰਦੇ ਕਰਦੇ ਉਸ ਦੇ ਵਿੱਚੋਂ ਸਮਾਂ ਕੱਢ ਕੇ ਉਸ ਗਊ ਦਾ ਵੀ ਢਿੱਡ ਭਰਨ ਦੇ ਲਈ ਫਰੂਟ ਜਿਹੜਾ ਉਸਦੇ ਮੂੰਹ ਦੇ ਵਿੱਚ ਪਾਇਆ। ਪਰ ਕੁਝ ਲੋਕ ਕਹਿੰਦੇ ਨੇ ਵੀ ਜਾਨਵਰਾਂ ਨੂੰ ਸਮਝ ਨਹੀਂ ਹੁੰਦੀ, ਪਰ ਜਦੋਂ ਤੁਸੀਂ ਉਹਨਾਂ ਦੇ ਨਾਲ ਪਿਆਰ ਨਾਲ ਟਰੀਟ ਕਰਨ ਲੱਗ ਜਾਓ ਨਾ ਤਾਂ ਉਹ ਤੁਹਾਡੇ ਨਾਲ ਡਬਲ ਜਿਹੜਾ ਵਿਵਹਾਰ ਦੁੱਗਣਾ ਕਰਦੇ ਆ, ਬਹੁਤ ਵਧੀਆ ਵਿਵਹਾਰ ਕਰਦੇ ਆ। ਤਾਂ ਇੱਕ ਜਾਨਵਰ ਨੂੰ ਤੁਸੀਂ ਕਦੇ ਰੋਟੀ ਪਾ ਕੇ ਦੇਖਿਓ, ਤੁਹਾਨੂੰ ਵੀ ਪਤਾ ਲੱਗ ਜੂਗਾ ਕਿ ਉਹ ਕਿੰਨੇ ਵਫਾਦਾਰ ਹੁੰਦੇ ਆ। ਇਸੇ ਤਰ੍ਹਾਂ ਗਊ ਨੂੰ ਦੇਖੋ ਤੁਸੀਂ, ਫਲ ਖਵਾ ਰਿਹਾ ਤੇ ਇਸ ਦੇ ਨਾਲ ਜਿਹੜਾ ਪਿਆਰ ਦੇ ਨਾਲ ਟਰੀਟ ਕਰ ਰਹੀ ਹੈ। ਕਿਤੇ ਨਾ ਕਿਤੇ ਲੋਕ ਜਿਹੜੇ ਆ ਕੁਝ ਡਰਦੇ ਵੀ ਹੁੰਦੇ ਆ ਕੁਝ। ਆਹ ਦੇਖੋ ਤੁਸੀਂ, ਬੜੇ ਆਰਾਮ ਦੇ ਨਾਲ ਦੁਕਾਨਦਾਰ ਬੈਠਾ ਹੈ, ਇਸ ਨੂੰ ਕੋਈ ਡਰ ਭੈ ਨਹੀਂ, ਪਰ ਇਹ ਸਮਝ ਗਿਆ ਕਿ ਜਾਨਵਰਾਂ ਦੇ ਵਿੱਚ ਵੀ ਦਿਲ ਹੁੰਦਾ ਹੈ। ਇਨਸਾਨੀਅਤ ਜਦੋਂ ਕੋਈ ਸਮਝ ਲਵੇ ਤਾਂ ਦੇਖੋ ਤੁਸੀਂ, ਦੁਕਾਨ ਸਬਜ਼ੀ ਦੀ ਦੁਕਾਨ ਹੈ ਤੇ ਇਸ ਨੇ ਦੇਖੋ ਖਾਣ ਦੇ ਲਈ ਉਸ ਨੂੰ ਗਊ ਮਾਤਾ ਨੂੰ ਦਿੱਤਾ ਹੈ ਤੇ ਉਹ ਆਰਾਮ ਦੇ ਨਾਲ ਉਹਦੇ ਕੋਲੇ ਖੜ ਕੇ ਜਿਹੜਾ ਹੈ ਉਹ ਸਬਜ਼ੀਆਂ ਫਰੂਟ ਜਿਹੜਾ ਖਾ ਰਹੀ ਹੈ ਤਾਂ ਆਪਣਾ ਢਿੱਡ ਭਰ ਰਹੀ ਹੈ। ਤਾਂ ਦੋਸਤੋ, ਵੀਡੀਓ ਤੁਹਾਨੂੰ ਕਿਵੇਂ ਲੱਗੀ ਉਹ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਤੋਂ ਸਮਝ ਕੀ ਲੱਗਿਆ ਉਹ ਜਰੂਰ ਦੱਸਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।